ਕੰਬਲ ਨਹੀਂ, ਤੈਨੂੰ ਮੈਂ ਵਧੀਆ ਲੈ ਕੇ ਚੱਲਾਂ ਦਵਾਈ ਦਵਾਉਣ ਕੁੜੀ ਨੂੰ। ਤੈਨੂੰ ਵੀ ਉੱਥੇ ਨਿੱਘੀ ਜਗ੍ਹਾ ਬੈੱਡ ਮਿਲੂਗਾ। ਕੁੜੀ ਠੀਕ ਨਹੀਂ ਆ, ਰੋਂਦੀ ਪਈ ਆ ਨਾ। ਆਪਾਂ ਗੱਡੀ ਤੇ ਚੱਲਦੇ ਆ ਦੋ ਮਿੰਟ।
ਭਾਜੀ, ਮੈਂ ਨਹੀਂ ਕਿਤੇ ਵੀ ਜਾਣਾ।
ਤੈਨੂੰ ਪੁੱਤ ਜਾਣਾ ਪੈਣਾ ਵਾ, ਪੁਲਿਸ ਆਈ ਨਹੀਂ ਨਹੀਂ ਤੇ।
ਭਾਜੀ, ਮੈਂ ਨਹੀਂ।
ਕੁੜੀ ਰੋਣ ਡਈ ਆ ਰਾਤ ਦੀ, ਠੀਕ ਨਹੀਂ, ਤੇ ਕੋ ਅੱਗੇ ਕੋਈ ਚੁੱਕ ਕੇ ਲੈ ਚੱਲਾ ਸੀ, ਠੀਕ ਆ?
ਮੈਂ ਨਹੀਂ ਕਿਤੇ ਵੀ।
ਕੋਈ ਨਹੀਂ, ਤੈਨੂੰ ਕੁਝ ਨਹੀਂ ਹੁੰਦਾ।
ਭਰਾਵਾ, ਤੂੰ ਇੰਨਾ ਝੂਠ ਮੈਨੂੰ ਬੋਲਿਆ ਵਾ।
ਕੋਈ ਨੀ, ਆਪਾਂ ਦਵਾਈ ਦੇਣੀ, ਨਾਲੇ ਚੀਜ਼ੀ ਦੇਈਏ ਤੈਨੂੰ।
ਤੈਨੂੰ ਲੈ ਕੇ ਵੀ
ਠੀਕ ਹੋ ਜਾਏਗੀ ਤੇ ਤੇਰੇ ਛੱਡ ਆਵਾਂਗੇ।
ਹਸਪਤਾਲ ਵਾ।
ਤੇ ਦਵਾਈ ਲੈ।
ਉਹ ਹਸਪਤਾਲ 'ਚ ਦਵਾਈ ਮਿਲਦੀ ਆ।
ਤੈਨੂੰ ਤੇ ਬੀਜੀ ਨੇ ਆਪਣੀ ਕੁੜੀ ਬਣਾ ਲਿਆ, ਤੂੰ ਘਰ ਜਾ ਕਰਨਾ ਹੁਣ।
ਭਰਾਵਾ, ਨਹੀਂ, ਮੈਂ ਐਵੇਂ ਹੀ, ਮੈਂ ਨਹੀਂ ਇੱਥੇ।
ਦੱਸ ਤੇਰਾ ਨਾਂ ਕੀ ਹੈ?
ਨਹੀਂ, ਮੈਂ ਨਹੀਂ ਇੱਥੇ। ਇਹ ਝੂਠ ਮਾਂ ਮੈਨੂੰ।
ਘਰ ਦਾ ਕੋਈ ਐਡਰੈਸ, ਕੋਈ ਨਾਮ, ਘਰ ਵਾਲੇ ਦਾ ਨਾਂ ਕੀ ਹੈ?
ਤੂੰ ਪਹਿਲਾਂ ਆਪਣਾ ਨਾਂ ਹੀ ਨਹੀਂ ਦੱਸਿਆ।
ਆਪਣਾ ਨਾਮ ਕੀ ਹੈ?
ਨਾਂ ਦੱਸੇਂਗੇ, ਫਿਰ ਘਰ ਦਾ ਨਾਂ ਦੱਸੇਂਗੇ, ਗੱਡੀ ਤੇ ਛੱਡ ਕੇ ਆਵਾਂਗੇ, ਐਂਬੂਲੈਂਸ ਗੱਡੀ 'ਚ ਛੱਡ ਕੇ ਆਵਾਂਗੇ।
ਫੇਰ ਹੀ- ਫੇਰ ਹੀ ਆਪਾਂ ਉੱਥੇ ਛੱਡ ਕੇ ਆਵਾਂਗੇ ਨਾ, ਫਿਰ ਆਪਾਂ ਲੈ ਕੇ ਜਾਵਾਂਗੇ। ਹਾਂ।
ਇੱਥੇ ਥੋੜਾ ਰੱਖਣਾ ਸੀ।
ਮੈਨੂੰ ਕਹਿੰਦੀ ਮੈਂ ਬਿਆਸ ਦੀ ਆ, ਉੱਥੇ ਮੇਰੇ ਸਹੁਰੇ, ਉੱਥੇ ਹੀ ਆ ਮੇਰੇ ਸਹੁਰੇ। ਮੇਰਾ ਘਰ ਵਾਲਾ ਦਿਹਾੜੀ ਕਰਦਾ ਹੈ।
ਦਿਹਾੜੀ ਕਰਦਾ, ਮੈਂ ਮਹਿਤੇ ਚੌਂਕ।
ਨਾਂ ਕੀ ਆ ਘਰ ਵਾਲੇ ਦਾ? ਨਾਂ ਕੀ ਆ?
ਉਹਦਾ ਨਾਂ ਗੋਪੀ।
ਤੇ ਤੇਰਾ ਨਾਂ ਕੀ ਆ?
ਮੇਰਾ ਨਾਂ ਸਾਧਨਾ।
ਸਾਧਨਾ।
ਹਾਂਜੀ।
ਅੱਛਾ।
ਤੇ ਵੇਲਾ ਮੈਨੂੰ
ਗੁਰਪ੍ਰੀਤ।
ਹਾਂਜੀ।
ਮੈਨੂੰ ਵੇਲਾ ਛੱਡ ਆਓ।
ਛੱਡ ਆਉਂਦੇ, ਛੱਡ ਆਉਂਦੇ, ਦਵਾਈ ਦੇ ਕੇ ਛੱਡ। ਨਹਾ ਲਿਆ ਨਾ ਹੁਣ?
ਹਾਂਜੀ।
ਬੱਚੇ ਨੂੰ ਦੁੱਧ ਦੱਧ ਦੇ ਲਈਏ ਨਾ।
ਮੇਰਾ ਮੰਮੀ ਡੈਡੀ, ਸਾਰਾ ਪਰਿਵਾਰ ਮੇਰਾ ਹੈਗਾ।
ਮੰਮੀ ਡੈਡੀ ਕਿੱਥੋਂ ਦੇ ਨੇ?
ਹੈ, ਮਹਿਤੇ ਚੌਂਕ 'ਚ।
ਉਹ ਵੀ ਮਹਿਤੇ ਦੇ ਰਹਿਣ ਵਾਲੇ ਆ?
ਹਾਂਜੀ।
ਤੇ ਪੇਕੇ ਵੀ ਉੱਥੇ, ਸਹੁਰੇ ਵੀ ਉੱਥੇ?
ਨਹੀਂ, ਮੇਰੇ ਪੇਕੇ ਤੇ ਮਹਿਤੇ।
ਡੈਡੀ ਦਾ ਨਾਂ ਕੀ ਹੈ ਤੁਹਾਡੇ ਦਾ?
ਵੇਲਾ ਮੈਨੂੰ ਛੱਡ।
ਨਹੀਂ, ਨਾਂ ਦੱਸੇਗੀ, ਛੱਡ ਕੇ ਆਵਾਂਗੇ। ਡੈਡੀ ਦਾ ਨਾਂ ਦੱਸੋ।
ਨਹੀਂ ਮੈਡਮ, ਮੈਂ ਨਹੀਂ ਇੱਥੇ ਰਹਿਣਾ।
ਮੰਮੀ ਡੈਡੀ ਦਾ ਨਾਮ ਇੱਥੇ-
ਭਾਜੀ ਨੇ ਵੇਲਾ ਕਿੰਨਾ ਮੈਨੂੰ ਬਹਾਨਾ ਮਾਰ ਕੇ ਲਿਆਇਆ ਏ। ਮੈਨੂੰ ਤਾਂ ਤੈਨੂੰ ਮੈਂ ਬਾਬੇ ਬਕਾਲੇ ਆਂਦਾ ਮੈਂ ਦਵਾਈ ਲਿਆਉਣੀ।
ਤੇ ਵਧੀਆ ਸਗੋਂ ਲਿਆਂਦਾ ਸੀ। ਸਾਧਨਾ।
ਸਾਧਨਾ।
ਘਰ ਵਾਲੇ ਨਾਲ ਗੁਰਪ੍ਰੀਤ ਗੋਪੀ।
ਸਾਧਨਾ, ਘਰ ਵਾਲੇ ਦਾ ਨਾਂ।
ਵੇਲਾ ਮੈਡਮ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਛੱਡ
ਚਲੀਏ ਆਪਾਂ।
ਭੈਣੇ ਤੂੰ
ਜਿਹੜੀ ਜੀ ਇਹ ਔਰਤਾਂ, ਇਹ ਆਪਾਂ ਜਿੱਦਾਂ ਸੇਵਾ ਕਰੀਦੀ ਆਪਣੀ ਸੰਸਥਾ ਵੱਲੋਂ, ਰਾਤ ਨੂੰ ਜਿਹੜੇ ਸੜਕ ਤੇ ਸੌਂਦੇ ਆ ਭੈਣ ਭਰਾ ਜਿਹੜੇ, ਜਿਨ੍ਹਾਂ ਦਾ ਲਵਾਰਸ ਕਹਿ ਲਈਏ ਜਾਂ ਕੋਈ ਘਰੋਂ ਕੱਢਿਆ, ਬਿਆਸ ਸਟੇਸ਼ਨ ਲਾ ਲਈਏ ਰਹੀਏ ਜਾਂ ਆਸ-ਪਾਸ, ਅਸੀਂ ਉੱਥੇ ਕੰਬਲ ਦੇਣ ਜਾਂਦੇ ਆ। ਜਿੱਦਾਂ ਕੋਈ ਗਰਮ ਕੱਪੜੇ ਲੋਕੀਆਂ ਨੂੰ ਪੁਰਾਣੇ ਦਿੰਦੇ ਆ, ਕੁਝ ਨਵੇਂ ਦੇ ਜਾਂਦੇ ਆ, ਉਹ ਆਪਾਂ ਗਾਂਹ ਵਿਤਰਿਤ ਕਰਦੇ ਆ। ਰਾਤ ਇੱਕ ਦਿਨ ਵੇਖੀ ਸੀਗੀ ਮੈਂ, ਸੜਕ ਤੇ ਸੁੱਤੀ ਏ ਭੈਣ ਆਪਣੀ ਬੱਚੀ ਨਾਲ, ਇੱਕ ਸਾਲ ਦੀ ਨਾਲ, ਤੇ ਮੇਰਾ ਮਨ ਬੜਾ ਵਿਅਥਿਤ ਜਿਹਾ ਹੋਇਆ ਕਿ ਇਹ ਕੀ ਹਿਸਾਬ ਕਿਤਾਬ ਆ, ਇਦਾਂ ਵੀ ਹੋ ਸਕਦਾ। ਉਸ ਤੋਂ ਬਾਅਦ ਫਿਰ ਚਲੋ ਮੈਂ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ, ਕੋਈ ਹੈਲਪ ਕਰਨ ਲਈ ਨਹੀਂ ਅੱਗੇ ਆਇਆ। ਫਿਰ ਅਸੀਂ ਆਪਣੀ ਟੀਮ ਨਾਲ ਅੱਜ ਇੱਥੇ pingalwarra ਵਿੱਚ ਲੈ ਕੇ ਆਏ ਹਾਂ। Pingalwarra ਟੀਮ ਦਾ ਵੀ ਬਹੁਤ ਬਹੁਤ ਸੰਸਥਾ ਦਾ ਧੰਨਵਾਦ ਆ, ਬੀਜੀ ਦਾ ਧੰਨਵਾਦ ਆ, ਜਿਨ੍ਹਾਂ ਨੇ ਬੜੇ ਹੀ ਪਿਆਰ ਨਾਲ ਸਾਡੇ ਨਾਲ ਟਰੀਟ ਕੀਤਾ, ਸਾਡੇ ਕੋਲ ਕੋਈ ਮੰਗ ਨਹੀਂ ਰੱਖੀ। ਉਹਦੇ ਲਈ ਇੱਕ ਬਹੁਤ ਬਹੁਤ ਦਿਲੋਂ thanks ਆ pingalwarra ਸੰਸਥਾ ਦਾ ਵੀ, ਕਿਉਂਕਿ ਇੱਥੇ ਆ ਕੇ ਰਿਐਲਿਟੀ ਚੈੱਕ ਕਰ ਰਹੇ ਹਾਂ ਕਿ pingalwarra ਅਸਲ ਦੇ ਵਿੱਚ ਹੈਗੀ ਆ, ਜਿੱਥੇ ਨਾ ਕੋਈ ਕਿਸੇ ਦਾ ਧਰਮ ਪੁੱਛਿਆ ਜਾਂਦਾ, ਨਾ ਕੋਈ ਜਾਤ ਪੁੱਛੀ ਜਾਂਦੀ ਆ ਕਿਸੇ ਦੀ। ਉਹਨਾਂ ਨੂੰ ਆ ਕੇ ਇੱਥੇ ਘਰ ਵਰਗਾ ਮਾਹੌਲ ਹੈ। ਮੈਂ ਬੀਜੀ ਨੂੰ ਵੇਖਿਆ ਵਾ, ਜਿਹੜੀਆਂ ਦਿਮਾਗ ਤੋਂ ਚਲੋ ਕਹਿ ਸਕਦੇ ਆਪਾਂ ਜਿਨ੍ਹਾਂ ਦੇ ਵਿੱਚ ਕੁਛ ਸਹੀ ਨਹੀਂ ਆ, ਉਹ ਬੀਜੀ ਨੂੰ ਐ ਆਪਣੇ ਮਾਵਾਂ ਵਾਂਗੂ ਮਿਲ ਰਹੀਆਂ ਜੱਫੀ ਪਾ ਕੇ। ਮੈਂ ਇੱਥੇ ਆ ਕੇ ਬੜਾ ਅਚੰਭਿਤ ਜਿਹਾ ਵਾਂ। ਜਿਹੜੀ ਹੁਣ ਭੈਣ ਨੂੰ ਲੈ ਕੇ ਆਏ ਆ, ਤੁਸੀਂ ਵੀ ਤਸਵੀਰਾਂ ਵੇਖ ਲਈਆਂ, ਪਹਿਲੀਆਂ ਵੀ ਤੁਸੀਂ ਵੇਖ ਲਓਗੇ ਕਿ ਜਿਹੜੀ ਪਹਿਲਾਂ ਤਸਵੀਰਾਂ ਸੀ ਕੀ ਕਈ ਕਈ ਚਿਰਾਂ ਤੋਂ ਨਹਾਤੇ ਨਹੀਂ ਸੀ। ਪਰਸੋਂ ਇਹਨਾਂ ਦੀ ਬੱਚੀ ਖੋਹਣ ਨੂੰ ਕੋਈ ਪਿਆ, ਜਦੋਂ ਪਰਸੀ ਬੱਚੀ ਖੋਹਣ ਨੂੰ ਪਿਆ ਤੇ ਉਸ ਤੋਂ ਬਾਅਦ ਫਿਰ ਅਸੀਂ ਡਿਸਾਈਡ ਕੀਤਾ ਕਿ ਨਹੀਂ, ਹੁਣ pingalwarra ਸੰਸਥਾ ਨਾਲ ਕਨੈਕਟ ਕੀਤਾ, ਇਹਨਾਂ ਨੇ ਬੜਾ ਮਤਲਬ ਵਧੀਆ ਰਿਸਪੌਂਸ ਦਿੱਤਾ। ਉਸ ਤੋਂ ਬਾਅਦ ਹੁਣ ਤੁਸੀਂ ਉਹਦੇ ਹਾਲਾਤ ਵੇਖੋ, ਉਹਦੇ ਚਿਹਰੇ ਤੇ ਉਹਦੇ ਬੱਚੇ ਦੇ ਹਾਲਾਤ ਵੇਖੋ, ਰਜਾਈ 'ਚ ਪਈ ਆ, ਮਨ ਨੂੰ ਸਕੂਨ ਮਿਲਦਾ ਵਾ, ਬਸ ਜ਼ਿੰਦਗੀ ਦਾ ਸਕੂਨ ਹੀ ਆ ਜੀ।
ਤੂੰ ਇੱਧਰ ਆਇਆ, ਤੂੰ ਇੱਧਰ ਆਇਆ, ਤੂੰ ਕਿੱਧਰ ਵਿੱਚ ਤੁਰਿਆ ਫਿਰਦਾ?
ਸ਼ਮੀ ਪਾ ਟੋਪੀ ਉਹਨਾਂ ਦੇ। ਉਹ ਆਓ ਭੈਣ ਕਿੱਥੇ ਹੀ ਗਈ ਹੈ?
ਆ ਵੀ ਇੱਥੇ ਇੱਥੇ ਸੀ।
ਇੱਥੇ ਹੀ।
ਉਹ ਚਲ ਗਈ ਇੱਥੋਂ ਉੱਠ ਕੇ, ਉਹ ਉਸ ਦੁਕਾਨੇ ਚਲ ਗਈ ਹੋਣੀ ਆ। ਇਹਦਾ ਘਰ ਦਾ ਕੁੱਟਦਾ।
ਤੇਰਾ ਘਰ ਦਾ ਉੱਥੇ ਹੀ ਤੇ ਤੂੰ ਇੱਥੇ ਕਿਉਂ ਕਰਨ ਡਈ ਆ ਬਾਊ?
ਭਾਜੀ ਮੈਨੂੰ ਉਹਨੇ ਕੁੱਟਿਆ ਬੜਾ ਮੇਰੇ ਲੱਕ 'ਚ।
ਕਦੋਂ?
ਇਹ ਮੈਂ ਕ- ਗਈ ਆ, ਮੈਨੂੰ ਲੈ ਗਿਆ ਸੀ ਤੇ ਮੈਨੂੰ ਸੌਦਾ ਨਹੀਂ ਲਿਆ ਕੇ ਦਿੱਤਾ, ਮੈਨੂੰ ਕੁੱਟਦਾ ਮਾਰ।
ਤੇ ਕੁੜੀ ਇੱਥੇ ਸਵਾਉਣ ਨਹੀਂ ਬਾਊ ਤੂੰ, ਨਿੱਕੀ ਜੀ ਵਿਚਾਰੀ।
ਇਹਨੂੰ ਅੱਜ ਪੰਦਰਾਂ ਵੀਹ ਦਿਨ ਹੋ ਗਏ ਜੀ,
ਆਵੇ ਮੇਰੇ ਲੱਕ 'ਚ ਭਾਜੀ, ਜਿਹੜਾ ਰਾਤ ਸੌਣੀ ਨਾ, ਆਵੇ
ਓਏ ਹੋਏ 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 ਹੋਏ।
ਪੰਦਰਾਂ ਵੀਹ ਦਿਨ ਹੋ ਗਏ ਜੀ ਇਹਨੂੰ ਅਸੀਂ ਇੱਥੇ ਸਵਾਲਦੇ ਆ।
ਆਵੇ ਲੱਕ 'ਚ ਜਦੋਂ ਮੈਂ ਰਾਤ ਸੌਣੀ ਆ।
ਹੁਣ ਮੈਂ ਅੱਗੇ ਇਹਨਾਂ ਦਾ ਕਿਰਾਇਆ ਰਾਜੀਨਾਮਾ ਲੜਨ ਡੇ ਸੜਕ ਤੇ, ਮੈਂ ਪੁਲਿਸ ਸੱਦੀ ਭੇਜਿਆ ਏ।
ਆਹ ਤੇ ਇਹਨਾਂ ਨੂੰ ਪੰਦਰਾਂ ਵੀਹ ਪੰਦਰਾਂ ਵੀਹ ਦਿਨ ਹੋ
ਆਵੇ ਭਾਜੀ
ਬੱਚੀ
ਗਏ ਆ
ਲੱਕ, ਆਵੇ ਲੱਕ 'ਚ ਸੱਟ
ਬਹੁਤ ਨਿੱਕੀ ਆ।
ਭਾਜੀ, ਪੰਦਰਾਂ ਵੀਹ ਦਿਨ ਹੋ ਗਏ ਇੱਥੇ ਇਹਨੂੰ ਸਵਾਲਦਿਆਂ ਨੂੰ ਤੇ ਮਤਲਬ ਇਹਦੀ ਸੇਫਟੀ ਕਰਦੇ ਨੂੰ ਸਾਨੂੰ।
ਲੱਗੀ। ਅੰਬਲੀ
ਤੇ ਬੱਚੀ ਵਿਖਾਈ ਮਾੜਾ ਜਿਹਾ, ਕੋਈ ਕਰਾਉਨੇ ਇਹਦਾ, ਬੱਚੀ ਵਿਖਾ।
ਭਾਜੀ, ਅੰਬਲੀ
ਉਹ ਕੁੱਟਦਾ ਮਾਰਦਾ ਬਹੁਤ ਜ਼ਿਆਦਾ ਉਹਨੂੰ ਚਾਹੀਦਾ।
ਬੂਹਾ ਮਾਰ ਕੇ ਤੇ ਡੰਡੇ ਮਾਰੇ ਲੱਕ 'ਚ ਮੇਰੇ ਤੇ ਸਿਰ 'ਚ ਕੰਧ ਨਾਲ ਸਿਰ ਮਾਰਿਆ।
ਉਹ ਕਿੱਥੇ? ਉਹਨੂੰ ਪਹਿਲਾਂ ਫੈਂਟੀ ਇਹਨੂੰ।
ਆਵੇ ਇੱਕ ਤਾਂ ਲੱਕ 'ਚ ਸੱਟ ਲੱਗ।
ਬੱਚੀ ਕਿੱਥੇ ਆ?
ਹਾਂ
ਆਵੇ ਸਤਿ ਸ੍ਰੀ ਅਕਾਲ ਭਾਜੀ।
ਬੱਚੇ ਨਿਆਣਿਆਂ ਨੂੰ ਯਾਰ ਭੁੰਨੇ
ਬੱਚੀ ਦਾ ਸਾਹ ਨਾ ਗੁੰਮ ਹੋ ਜੇ।
ਭਾਜੀ ਭਾਜੀ ਨਹੀਂ ਨਹੀਂ ਭਾਜੀ,
ਓ ਵਾਹਿਗੁਰੂ, ਓਏ ਮੇਰੇ ਮਾਲਕਾ ਬਖਸ਼।
ਜਦੋਂ ਭਾਜੀ ਰਾਤ ਮੈਂ ਜਦੋਂ ਸੌਂਦੀ ਨਾ ਭਾਜੀ, ਜਦੋਂ
ਇਹਦੇ ਪਾ ਕੱਪੜੇ ਆ, ਆਪਣੇ ਟੋਪੀ ਪਾ ਲਾ ਪਹਿਲਾਂ, ਟੋਪੀ ਤੂੰ ਪਾ, ਉਹਦੇ ਬੱਚੇ ਦੇ ਕੱਪੜੇ ਪਾ, ਗਰਮ ਆ ਥੋੜੇ, ਵੱਡੇ ਦੇ ਉੱਤੇ ਪਾ ਦੇ।
ਆਹ ਟੋਪੀ ਤੁਸੀਂ ਪਾ ਲਓ, ਆਹ ਟੋਪੀ ਪਾ ਲਓ ਤੁਸੀਂ ਪਹਿਲਾਂ।
ਭਾਜੀ ਜਦੋਂ ਮੈਂ ਰਾਤ ਸੌਂਦੀ ਮੇਰਾ ਲੱਕ ਪੀੜ ਹੁੰਦਾ, ਡੰਡੇ ਮਾਰੇ ਕਿਤੇ ਮੇਰੇ ਲੱਕ 'ਚ
ਬੱਚੀ ਦੀ ਫੋਟੋ ਨਹੀਂ ਨਾ ਵਿਖਾਉਣੀ ਕਦਗਾ।
ਤੇ ਸਿਰ ਕੰਧ ਨਾਲ ਮਾਰ।
ਪਤਾ ਨਹੀਂ ਜੀ ਸਾਰੇ।
ਆਹ ਫੜੋ ਵੀ ਬੱਚੀ ਨੂੰ ਪਾਓ ਮੁੰਡੇ ਕੱਪੜੇ ਥੋੜੇ ਇਹਨਾਂ ਨੂੰ ਪਾ ਦਿੰਦੇ ਟੋਪੀ ਪਾ ਕੇ ਨਾ।
ਬੱਚੀ ਨੂੰ ਪਾ ਦਿਓ ਆਪ ਹੀ ਨਾਲ ਰਲ ਕੇ ਯਾਰ।
ਲਈ ਗੰਦੇ ਪਾਣੀ ਚ ਦੇਣੀਆਂ ਬਾਲਟੀਆਂ ਨੇ, ਗੰਦੀ ਬਾਲਟੀ ਚ ਕਿਉਂ ਦੇਣਾ ਸੀਗਾ? ਮੈਂ ਕਿਹਾ ਕਿਸੇ ਨੂੰ ਖੁਸ਼ ਕਰਨਾ ਰੱਬ ਨੂੰ ਖੁਸ਼ ਕਰਨ ਦੇ ਬਰਾਬਰ ਹੁੰਦਾ, ਇੱਦਾਂ ਨਹੀਂ ਕਰੀਦਾ ਹੁੰਦਾ। ਹੈਂ, ਸੌਰੀ ਕਰ ਤੂੰ ਬਾਬਾ ਜੀ ਨੂੰ, ਜਿਹਨਾਂ ਤੂੰ ਗਰਮ ਪਾਣੀ ਗੰਦੀ ਬਾਲਟੀ 'ਚ ਦਿੱਤਾ। ਉਹ ਕਹਿੰਦਾ ਗਲਤੀ ਹੋ ਗਈ। ਉਹ ਫਿਰ ਬੋਲੀ ਜਾਵੇ ਬਾਬਾ। ਉਹ ਮੈਂ ਕਿਹਾ ਹੁਣ ਬਸ ਕਰ, ਹੁਣ ਨੱਕ ਹੁਣ ਕੀ ਨੱਕ ਨਾਲ ਲਈ, ਜਦੋਂ ਮਾਫੀ ਮੰਗ ਹੀ ਲਈ ਉਹਨੇ, ਮੇਰੇ ਤੋਂ ਗਲਤੀ ਹੋ ਗਈ, ਹੁਣ ਦੱਸ ਮੈਂ ਉਹਨੂੰ ਕੀ ਕਰਨਾ ਹੋਰ ਇਹ ਤੋਂ ਵੱਧ। ਮੈਂ ਅੱਗੇ ਤੋਂ ਨਾ ਏਦਾਂ ਗੰਦੀ ਬਾਲਟੀ 'ਚ ਨਾ ਬੇਟੇ ਪਾਣੀ ਦਿਆ ਕਰ। ਲੈ, ਇੰਨੀ ਗੱਲ ਸੀ। ਉਹੀ ਗੱਲ ਜੇ ਮੈਂ ਝਿੜਕਣ ਲੱਗ ਜਾਂਦੀ, ਹੀ ਐਕਸਪੈਕਟਡ ਕਿ ਮੈਂ ਉਹਨੂੰ ਝਿੜਕਾਂ, ਕਿਉਂ ਦਿੱਤਾ ਹੋਇਆ ਤੂੰ, ਤੈਨੂੰ ਜੁਰਮਾਨਾ ਲਾਉਂਗੀ ਮੈਂ। ਇੱਕ ਇਹ ਤਰੀਕਾ ਸੀਗਾ।
ਹਾਂਜੀ ਹਾਂਜੀ, ਮੈਂ ਦੇਖ ਰਿਹਾ ਤੁਹਾਡੇ ਨਾਲ ਮਤਲਬ ਜ- ਭੈਣਾਂ ਬੈਠੀਆਂ ਜਿਹੜੀਆਂ ਆਹ ਵਾਲੀਆਂ, ਇਹ ਜੱਫੀ ਪਾ ਕੇ ਤੁਹਾਡੇ ਨਾਲ ਮਿਲਣ ਡੀਆਂ, ਜਿੱਦਾਂ ਮਤਲਬ ਉਹਨਾਂ ਦੀ ਮਾਂ ਆਈ ਆ, ਬੰਦਾ ਆਪਣੀ ਮਾਂ ਮਾਂ ਆਈ ਆ ਉਹਨਾਂ ਦੀ, ਮਤਲਬ ਕਿ
ਮਾਂ ਹੀ ਮਾਂ ਹੀ ਆ। ਹਾਂਜੀ
ਇਹ ਸਾਡੇ ਪਰਿਵਾਰ ਦੇ ਮੈਂਬਰ ਆ।
ਮਿਲਣ ਉਹਨਾਂ ਨੂੰ, ਉਹਨਾਂ ਦੇ ਚਿਹਰੇ ਤੇ ਸਮਾਈਲ ਸੀਗੀ ਇੱਕ,
ਹਾਂਜੀ ਹਾਂਜੀ
ਸਾਰੇ ਪਰਿਵਾਰ ਸਾਰੇ
ਠੀਕ ਹੈ ਕਿ ਸਾਡੀ ਮਾਂ ਆਈ ਆ।
ਆ ਬੜਾ ਕੰਮ ਕਰਦੀ ਕੁੜੀ ਸਾਡੀ,
ਪਰਿਵਾਰ ਦੇ ਮੈਂਬਰ ਨੇ ਇੱਥੇ।
ਇਹ ਸਾਡੀ ਸਿਲਾਈ ਸੈਂਟਰ 'ਚ ਜਾਂਦੀ ਕੁੜੀ।
ਠੀਕ ਹੈ ਜੀ, ਠੀਕ ਹੈ।
ਬਹੁਤ ਕੰਮ ਕਰ।
ਉਹਨੂੰ ਬੋਲਣਾ ਨਹੀਂ ਆਂਦਾ, ਕਿਹੜੀ ਲੈਂਗੁਏਜ ਸਾਨੂੰ ਨਹੀਂ ਪਤਾ ਹੈ, ਪਰ ਸਾਰਾ ਕੰਮ ਕਰਦੀ ਹੈ।
ਅੱਛਾ ਜੀ, ਅੱਛਾ, ਬੋਲਣਾ ਨਹੀਂ ਆਉਂਦਾ।
ਉਹਨੇ ਬੋਲਣਾ ਆਂਦਾ ਹੈ, ਪਰ ਭਾਸ਼ਾ ਕੋਈ ਹੋਰ ਹੈ, ਲੈਂਗੁਏਜ ਸਮਝ ਨਹੀਂ ਆਂਦੀ ਉਹਦੀ।
ਨਹੀਂ, ਪਰ ਲੈਂਗੁਏਜ ਨਹੀਂ ਸਮਝ ਆਉਂਦੀ।
ਚਲੋ ਕੁਦਰਤ ਆ ਜੀ। Thank you so much, thank you ਜੀ, ਸੋ ਮਚ thank you ਬੀਜੀ ਜੀ।